ਪਿਛਲੇ ਸਾਲ ਦੇ ਵਾਂਗ ਇਸ ਸਾਲ ਵੀ ਪੰਜ ਅਗਸਤ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਸ਼੍ਰੀ ਗੋਬਿੰਦ ਗਊ ਧਾਮ ਮੰਦਿਰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਫੋਕਲ ਪੁਆਇੰਟ ਵਿਖੇ ਸ਼ਰਾਵਣ ਮਹੀਨੇ ਵਿੱਚ ਭਗਵਾਨ ਸ਼ੰਕਰ ਦੇ ਇੱਕ ਸੌ ਅੱਠਵੀਂ ਮ੍ਰਿਤਕ ਦੇਹ ਦੀ ਪੂਜਾ ਕੀਤੀ ਗਈ। ਇਸ ਮੌਕੇ ਇਕਤਾਲੀ ਪਰਿਵਾਰਾਂ ਨੇ ਭਗਵਾਨ ਸ਼ੰਕਰ ਦੇ ਸ਼ਿਵਲਿੰਗ ਦੀ ਪੂਜਾ ਕੀਤੀ। ਇਸ ਮੌਕੇ ਸੰਤੋਸ਼ ਗੁਪਤਾ, ਅਸ਼ੋਕ ਕਪੂਰ, ਨਵਲ ਗੁਪਤਾ, ਸੰਜੀਵ ਖੋਸਲਾ, ਸਤੀਸ਼ ਗੁਪਤਾ, ਅਜੇ ਬਜੂਰੀਆ, ਹੀਰਾ ਲਾਲ, ਵਿਜੇ ਅਗਰਵਾਲ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ ਅਤੇ ਇਸ ਮੌਕੇ ਲੰਗਰ ਭੰਡਾਰਾ ਵੀ ਲਗਾਇਆ ਗਿਆ।
ਇਸ ਮੰਦਰ ਨੂੰ ਸਥਾਪਿਤ ਹੋਇਆ ਪੰਜ ਸਾਲ ਹੋ ਗਏ ਨੇ, ਉੱਨੀ ਦੇ ਵਿੱਚ ਸਥਾਪਿਤ ਹੋਇਆ ਸੀਗਾ। ਤੁਸੀਂ ਦੇਖਦੇ ਹੋ ਕਿ ਹਰ ਫੰਕਸ਼ਨ ਇਹ ਮੰਦਰ ਬੜੇ ਉਤਸ਼ਾਹ ਦੇ ਨਾਲ ਮਨਾਉਂਦਾ ਹੈ। ਅੱਜ ਵੀ ਜਿਹੜਾ ਸ਼ਿਵ ਆਰਾਧਨਾ ਕੀਤੀ ਗਈ ਹੈ, ਮੇਰਾ ਖਿਆਲ ਹੈ ਕਿ ਕਿਸੇ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਇਸ ਤਰੀਕੇ ਨਾਲ ਸ਼ਿਵ ਆਰਾਧਨਾ ਨਹੀਂ ਹੋਈ। ਇੱਕ ਸੌ ਅੱਠ ਜੋੜੇ ਜਿਹੜੇ ਨੇ ਬੈਠੇ ਨੇ ਆਰਾਧਨਾ ਤੇ ਔਰ ਉਹਨਾਂ ਨੇ ਪੂ- ਵਿਧੀ ਨਾਲ ਪੂ- ਪੂਜਾ ਕੀਤੀ ਹੈ। ਮੈਂ ਸਾਰੀ ਹੀ ਸੰਗਤ ਨੂੰ ਔਰ ਸ਼ਿਵ ਭਗਤਾਂ ਨੂੰ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਵੱਲੋਂ ਹਾਰਦਿਕ ਵਧਾਈ ਤੇ ਸ਼ੁਭਕਾਮਨਾਵਾਂ ਦਿੰਦਾ ਹਾਂ।
ਅੱਜ ਸ਼੍ਰੀ ਗੋਬਿੰਦ ਗਊਧਾਮ ਮੰਦਿਰ ਫੋਕਲ ਪੁਆਇੰਟ ਗਊਸ਼ਾਲਾ ਵਿਖੇ, ਜਿਹੜੀ ਕਿ ਪਿੰਜਰਾਪੋਲ ਗਊ ਪਿੰਜਰਾਪੋਲ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀ ਬ੍ਰਾਂਚ ਹੈ, ਉੱਥੇ ਇੱਕ ਭਵਯ ਮੰਦਿਰ ਦਾ ਨਿਰਮਾਣ ਇੰਡਸਟਰੀਜ਼ ਨੇ ਕੀਤਾ ਹੈ। ਉਹਦੇ 'ਤੇ ਹਰ ਪਿਛਲੇ ਸਾਲ ਵੀ ਇੱਕ ਸੌ ਅੱਠ ਪਾਰਥਿਵ ਸ਼ਿਵਲਿੰਗ ਬਣਾ ਕੇ ਚਾਲੀ ਪਰਿਵਾਰਾਂ ਨੇ ਅ, ਪੂਜਾ ਕੀਤੀ ਸੀ। ਇਸ ਵਾਰ ਵੀ ਬਹੁਤ ਜ਼ਿਆਦਾ ਲੋਕ ਜਿਹੜੇ ਇੰਡਸਟਰੀਜ਼ ਵੀਰ ਆ, ਉਹਨਾਂ ਨੇ ਉਹਨਾਂ 'ਚ ਉਤਸ਼ਾਹ ਸੀ। ਅੱਜ ਵੀ ਇਕਤਾਲੀ ਪਰਿਵਾਰਾਂ ਨੇ, ਹਰ ਪਰਿਵਾਰ ਨੇ ਪਹਿਲੇ ਕੱਲ੍ਹ ਆ ਕੇ ਆਪਣੇ ਹੱਥ ਨਾਲ ਮਿੱਟੀ ਦੇ ਇੱਕ ਸੌ ਅੱਠ ਸ਼ਿਵਲਿੰਗ ਬਣਾਏ। ਫਿਰ ਹਰ ਪਰਿਵਾਰ ਨੇ ਇੱਕ ਸੌ ਅੱਠ ਪਾਰਥਿਵ ਸ਼ਿਵਲਿੰਗ ਦੀ ਅੱਜ ਪੂਜਾ ਕੀਤੀ। ਔਰ ਇਹ ਜਿਹੜੀ ਪੂਜਾ ਹੈ, ਸਵੇਰੇ ਦਸ ਵਜੇ ਸ਼ੁਰੂ ਹੋਈ ਤੇ ਤਕਰੀਬਨ ਤਿੰਨ ਵਜੇ ਤੱਕ ਚੱਲੀ।
ਅੱਜ ਸ਼੍ਰੀ ਗੋਬਿੰਦ ਗਊ ਧਾਮ ਮੰਦਿਰ ਵਿੱਚ ਪਾਰਥਿਵ ਸ਼ਿਵਲਿੰਗਾਂ ਦੀ ਪੂਜਾ ਕੀਤੀ ਗਈ ਹੈ। ਪਿਛਲੇ ਸਾਲ ਵੀ ਪੂਜਾ 'ਚ ਬਹੁਤ ਆਨੰਦ ਆਇਆ ਸੀ, ਐਤਕੀ ਉਸ ਤੋਂ ਵੱਧ ਕੇ ਲੋਕਾਂ ਨੇ ਹਿੱਸਾ ਲਿਆ ਇਹਦੇ ਵਿੱਚ। ਅੱਜ ਲਗਭਗ ਇਕਵੰਜਾ ਸੌ ਸ਼ਿਵਲਿੰਗਾਂ ਦੀ ਪੂਜਾ ਇਕਤਾਲੀ ਪਰਿਵਾਰਾਂ ਨੇ ਕੀਤੀ ਹੈ।
ਸਾਵਨ ਦੇ ਮਹੀਨੇ ਵਿੱਚ ਭੋਲੇ ਸ਼ੰਕਰ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤੇ ਭੋਲੇ ਸ਼ੰਕਰ ਨੂੰ ਵੀ ਸਾਵਨ ਦਾ ਮਹੀਨਾ ਬਹੁਤ ਹੀ ਪਿਆਰਾ ਹੈ। ਇਸੇ ਤਹਿਤ ਹੀ ਭਗਤਾਂ ਵੱਲੋਂ ਮੰਦਿਰ ਗੋਬਿੰਦ ਗਊਧਾਮ ਫੋਕਲ ਪੁਆਇੰਟ ਵਿਖੇ ਪੂਜਾ ਅਰਚਨਾ ਕੀਤੀ ਗਈ ਅਤੇ ਵੱਖ-ਵੱਖ ਸ਼ਿਵਲਿੰਗ ਬਣਾ ਕੇ ਇੱਥੇ ਇਕਤਾਲੀ ਪਰਿਵਾਰਾਂ ਨੇ ਪੂਜਾ ਅਰਚਨਾ ਕੀਤੀ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। Amritsar Fastway khabarnama ਜੀ, ਕੈਮਰਾਮੈਨ ਪਰਿਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।